ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਰਿਕਾਰਡ ਕਰ ਰਹੇ ਆ ਪਿੰਡ ਵਾਂਦਰ ਜਟਾਣਾ, ਜ਼ਿਲ੍ਹਾ ਫਰੀਦਕੋਟ, ਤੇ ਬਾਈ ਕੋਲ ਦੋ ਜਾਨਵਰ ਜਿਹੜੇ ਵਿਕਾਊ ਆ, ਦੋਵੇਂ ਗਾਵਾਂ। ਇੱਕ ਤਾਂ ਤਾਜ਼ੀ ਸੂਈ ਗਾਂ, 2-3 ਦਿਨ ਹੋਏ ਆ, ਤੇ ਇੱਕ ਜਿਹੜੀ ਗਾਂ ਆਪਾਂ ਤੁਹਾਨੂੰ ਦਿਖਾਵਾਂਗੇ ਉਹ 7 ਮਹੀਨਿਆਂ ਦੀ ਜਿਹੜੀ ਗੱਭਣ ਗਾਂ। ਤੇ ਜਿਹੜੇ ਕਿਸਾਨ ਵੀਰ ਪਹਿਲਾਂ ਤਾਂ ਆਪਣੇ ਚੈਨਲ ਤੇ ਨਵੇਂ ਜੁੜੇ ਆ ਜੀ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਨਾਲ ਬੈਲ ਵਾਲਾ ਆਈਕਨ ਜ਼ਰੂਰ ਨੱਪ ਲੈਣਾ ਤਾਂ ਜੋ ਹਰ ਨੋਟੀਫਿਕੇਸ਼ਨ ਤੁਹਾਡੇ ਤੀਕ ਪਹੁੰਚਦੀ ਰਹੇ। ਵੀਡੀਓ ਦੇ ਵਿੱਚ ਜਿਹੜੀ ਬਾਈ ਤੁਸੀਂ ਇਹ ਕਿਸਾਨ ਵੀਰੋ ਗਾਂ ਦੇਖ ਰਹੇ ਹੋ, ਇਹ ਤਾਜ਼ੀ ਸੂਈ ਗਾਂ ਤੇ ਹਲੇ 2-3 ਦਿਨ ਜਿਹੜੇ ਇਹਨੂੰ ਸੂਈ ਨੂੰ ਹੋਏ ਆ, ਤੇ ਥਣਾ ਥੁਣਾ ਦੀ ਬਿਲਕੁਲ ਸਾਫ਼ ਇਹ ਗਾਂ। ਪਹਿਲੇ ਸੂਏ ਜਿਹੜੀ ਇਹ ਸੂਈ ਹੈ ਹਲੇ, ਤੇ ਮਗਰ ਜਿਹੜਾ ਇਹਦੇ ਵੱਛਾ, ਤੇ ਉਂਝ ਵੀ ਇਹ ਠੰਡੀ ਸੀਲ ਬਿਲਕੁਲ ਗਾਂ। ਤੇ ਦੁੱਧ ਵੀ ਬਾਈ ਦੇ ਦੱਸਣ ਮੁਤਾਬਕ ਜਿਹੜਾ ਇਹਦੇ ਥੱਲੇ ਹੁਣ ਬੌਲਾ ਚੋਂਦੇ ਆ 10 ਕਿਲੋ ਜਿਹੜਾ ਇਹਦੇ ਥੱਲੋਂ ਬੌਲਾ ਚੋਂਦੇ ਆ। ਥਣ ਥੁਣ ਤੁਸੀਂ ਬਾਕੀ ਚੈੱਕ ਕਰ ਸਕਦੇ ਹੋ। ਤੇ ਕੀਮਤ ਬਈ ਇਹਦੀ 63,000 ਰੁਪਈਆ ਬਾਈ ਮੰਗ ਰਿਹਾ, ਤੇ ਥਣ ਥੁਣ ਬਿਲਕੁਲ ਸਾਫ਼ ਆ। ਤੇ ਬਈ ਬੱਚੇ ਦੇ ਵੀ ਜਿਹੜਾ ਹਲੇ ਨਾੜੂਆ ਨਾਲ ਹੈਗਾ, 2-3 ਦਿਨ ਜਿਹੜੇ ਹੋਏ ਆ, ਤੇ ਮਾੜਾ ਮੋਟਾ ਜਿਹੜਾ ਉੱਪਰੇ ਬੰਦੇ ਤੋਂ ਜਿਵੇਂ ਡਰ ਜਾਂਦੀ ਕਈ ਵਾਰ, ਉਂਝ ਠੰਡੀ ਸੀਲ ਆ ਜਮਾਂ। ਤੇ ਵੱਛਾ ਆਹ, ਤੇ ਨਾਲ ਨਾੜੂਆ ਇਹਦੇ ਹੈਗਾ, 2-3 ਦਿਨ ਜਿਹੜੇ ਇਹਨੂੰ ਸੂਈ ਨੂੰ ਹੋਏ ਆ, ਤੇ ਬਾਕੀ ਤੁਸੀਂ ਚੈੱਕ ਕਰ ਸਕਦੇ ਹੋ। ਤੇ 2 ਨੰਬਰ ਤੇ ਜਿਹੜੀ ਆ ਗਈ ਬਈ ਇਹ ਆਹ ਗਾਂ, ਇਹ ਦੂਜੇ ਸੂਏ ਜਿਹੜਾ ਇਹਨੇ ਸੂਣਾ ਤੇ 7 ਮਹੀਨਿਆਂ ਦੀ ਇਹ ਗੱਭਣ ਆ। ਕੀ ਕੱਦ ਕੁੱਦ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ, ਤੇ ਥਣਾ ਥੁਣਾ ਦੀ ਬਿਲਕੁਲ ਓਕੇ ਆ। ਤੇ ਕੀਮਤ ਆ ਬਈ ਇਹਦੀ ਜਮਾਂ 30,000 ਰੁਪਈਆ ਜਿਹੜਾ ਇਹਦਾ ਮੁੱਲ ਕੀਤਾ, ਬਾਕੀ ਮਾਣ ਤਾਣ ਵੀ ਹੋ ਜਾਊਗਾ। ਤੇ 7 ਮਹੀਨਿਆਂ ਦੀ ਗੱਭਣ ਆ ਇਹ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ। ਤੇ ਪਿੰਡ ਵਾਂਦਰ ਜਟਾਣਾ, ਜ਼ਿਲ੍ਹਾ ਫਰੀਦਕੋਟ। ਸਕਰੀਨ ਉੱਪਰ ਵੀ ਬਾਕੀ ਆਪਾਂ ਨੰਬਰ ਜਿਹੜਾ ਚਲਾ ਦਾਂਗੇ।